ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰਾ ਚੈਨਲ ਦੇਖਦੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਆਪਣਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਕਿਸੇ ਵੀ ਕਿਸਮ ਦੀ ਵੀਡੀਓ ਬਣਾਉਣੀ ਹੋਵੇ, ਜਿੱਦਾਂ ਬੱਕਰੀਆਂ, ਕਾਰ, ਗੱਡੀ, ਟਰੈਕਟਰ, ਪਸ਼ੂ, ਮੱਝਾਂ, ਗਾਵਾਂ ਦੀ, ਤਾਂ ਮੇਰੇ ਨਾਲ ਸੰਪਰਕ ਕਰੋ। ਅੱਜ ਆਪਾਂ ਮਹਿਰਾਜ ਪਹੁੰਚੇ ਆ ਆ ਬਾਈ ਕਾਲੇ ਕੋਲ। ਪਹਿਲਾਂ ਵੀ ਇਹਨਾਂ ਦੀ ਵੀਡੀਓ ਪਾਈ ਆ। ਇਹਨਾਂ ਕੋਲ ਮੈਂ ਇੱਕ ਪੱਠ ਲੈ ਕੇ ਗਿਆ ਤੇ ਅੱਜ ਵੀ ਇੱਕ ਬਰੀਡ ਦਾ ਬੱਕਰਾ ਲੈ ਕੇ ਜਾਣਾ, ਉਹਦੀ ਵੀ ਵੀਡੀਓ ਪਾਵਾਂਗੇ। ਤੇ ਆਹ ਬਾਈ ਦਾ ਬਰੀਡਰ ਆ ਜੀ, ਇਹਦੀ ਪਹਿਲਾਂ ਸ਼ਾਰਟ ਵੀਡੀਓ ਪਾਈ ਸੀ ਕੱਲ ਇੱਕ, ਤੇ ਅੱਜ ਫੁੱਲ ਵੀਡੀਓ ਆਪਾਂ ਸਾਰੀ ਪਾਉਣੀ ਆ। ਪਹਿਲਾਂ ਬਾਈ ਜੀ ਨਾਲ ਇੰਟਰਵਿਊ ਕਰਦੇ ਆ, ਨਾਮ ਤੇ ਐਡਰੈਸ ਪੁੱਛਦੇ ਆ, ਬਾਅਦ ਚ ਪਿੰਡ ਬਾਰੇ ਤੇ ਬੱਕਰੀਆਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਪਾਂ ਨੂੰ ਬਰੀਡ ਬਾਰੇ ਥੋੜੀ ਜਿਹੀ ਨੌਲੇਜ ਦਿਓ, ਬੀਟਲ ਬੱਕਰੀਆਂ ਬਾਰੇ, ਵੀ ਕਾਲੀਆਂ ਚੰਗੀਆਂ, ਚਿੱਟੀਆਂ ਕਾਲੀਆਂ ਡੱਬੀਆਂ ਚੰਗੀਆਂ?
ਹਾਂਜੀ। ਨਹੀਂ, ਉਹ ਤਾਂ ਵੀਰੇ ਪਤਾ ਕੀ ਆ, ਹੁਣ ਮੰਨ ਕੇ ਚੱਲੋ ਜੇ ਆਪਣੇ ਕੋਲੇ ਬਰੀਡਰ ਕਾਲਾ ਤੇ ਬੱਕਰੀਆਂ ਡੱਬੀਆਂ ਹਨਾ, ਤੇ ਫਿਰ ਕਾਲੀਆਂ ਰੱਖੋ ਜੇ ਬਰੀਡਰ ਉਹ ਦਾ ਜੇ ਬਰੀਡਰ ਡੱਬਾ ਤਾਂ ਡੱਬੀਆਂ ਰੱਖੋ।
ਹਾਂਜੀ।
ਠੀਕ ਹੈ, ਹੁਣ ਆਪਾਂ ਸਾਰੀਆਂ ਮੇਰੇ ਕੋਲੇ ਤਕਰੀਬਨ ਡੱਬੀਆਂ ਹੀ ਆ, ਇੱਕ ਦੋ ਕੁ ਬੱਕਰੀਆਂ ਕਾਲੀਆਂ, ਤੇ ਉਹ ਆਪਾਂ ਸੇਲ ਕਰਨੀਆਂ।
ਹਾਂਜੀ ਹਾਂਜੀ।
ਤੇ ਹਾਂ,
ਠੀਕ ਆ, ਉਹਨਾਂ ਦੀ ਵੀਡੀਓ ਪਾ ਦਾਂਗੇ। ਤੇ ਇੱਕ ਨਾ ਵੀਰ ਮੇਰੇ ਕਈ ਕਮੈਂਟ ਆਉਂਦੇ ਆ ਥੱਲੇ, ਕਹਿੰਦੇ ਜੀ ਖਰਚਾ ਵਾਲਾ ਇਹਨਾਂ ਦਾ, ਵੀ ਬਚਦਾ ਕੁਛ ਨਹੀਂ।
ਨਹੀਂ ਖਰਚਾ ਤਾਂ ਵੀਰੇ ਦੇਖੋ, ਜੇ ਉਹ ਸਿਆਣੇ ਕਹਿੰਦੇ ਹਨਾ, ਜੇ ਖਲਿਆਰਾਂਗੇ ਤਾਂ ਫੇਰ ਹੀ ਇਕੱਠੇ ਹੋਣਗੇ।
ਹਾਂਜੀ
ਠੀਕ ਹੈ, ਇਹਦਾ ਪਹਿਲਾਂ ਵੀ ਖਿਲਾਰਨੇ ਪੈਂਦੇ ਆ, ਫਿਰ ਇਕੱਠੇ ਹੁੰਦੇ ਆ ਬਾਈ। ਇਹ ਖਰਚਾ ਤਾਂ ਕਰਕੇ ਹੀ ਪੈਸੇ ਬਣਦੇ ਆ, ਜੇ ਖਰਚਾ ਨਾ ਕਰਾਂਗੇ ਤਾਂ ਫਿਰ ਜੇ ਪਾਵਾਂਗੇ ਇਹਨਾਂ ਨੂੰ ਫਿਰ ਆਪਾਂ ਖੱਟਾਂਗੇ ਕੀ?
ਹਾਂਜੀ ਹਾਂਜੀ।
ਹੂੰ ਇਹਨਾਂ ਨੂੰ ਪਾ ਕੇ ਵੀਰੇ ਫੇਰ ਹੀ ਉਹ ਆ। ਠੀਕ ਹੈ,
ਹੁਣ ਤੁਸੀਂ ਇਹਨਾਂ ਨੂੰ ਇਸ ਟਾਈਮ ਮੈਂ ਕਿ ਕਿਹੜੀ ਕਿਹੜੀ ਖਾਣਾ ਦਿੰਦੇ ਹੋਗੇ?
ਖਾਣਾ ਵੀਰੇ ਨੀਰਾ ਬਾਈ ਕਹਿ ਦਿੰਦੇ ਆ ਵਿੱਚ ਫਾਰਮ ਵਾਲੇ ਬਈ ਸਾਡੀਆਂ ਬੱਕਰੀਆਂ ਨੀਰਾ ਛੱਡ ਗਈਆਂ, ਗਮਾਰੇ ਦਾ ਖਾਂਦੀਆਂ ਨਹੀਂ ਆ, ਤੁਹਾਡੇ ਸਾਹਮਣੇ ਆ, ਖਾਈ ਜਾਂਦੀਆਂ।
ਨਾ ਜਿਵੇਂ ਹੁਣ ਅੱਜ ਆਹ ਆਪਣਾ। ਹਾਂਜੀ
ਠੀਕ ਹੈ, ਪਰ ਇਹਨਾਂ ਨੂੰ ਹਰਾ ਵੀ ਚਾਹੀਦਾ ਨਾਲ।
ਹਾਂਜੀ। ਅੱਛਾ ਜੀ।
ਜੇ ਆਪਾਂ ਹਰਾ ਪਾਣੀ ਫੁੱਲ ਪੀਣ ਇਹ, ਠੀਕ ਹੈ।
ਹਰਾ ਅੱਜ ਕੱਲ੍ਹ ਕਿਹੜਾ ਦਿੰਦੇ ਤੁਸੀਂ?
ਹਰਾ ਵੀਰੇ ਮੱਕੀ ਪਾਉਨੇ ਆ।
ਹੁਣ ਜਿਵੇਂ ਅੱਜ ਅੱਠ ਤਰੀਕ ਹੋ ਗਈ, ਨੌ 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 ਮਈ ਦੋ ਹਜ਼ਾਰ ਪੱਚੀ ਦੀ ਵੀਡੀਓ ਹੈ ਇਹ।
ਹਾਂਜੀ, ਇਹ ਤੋਂ ਬਾਅਦ ਹੁਣ ਜੰਤਰ ਬੀਜਿਆ ਵਾ।
ਤੇ ਬਾਈ ਜੀ ਕਹਿੰਦਾ ਮੱਕੀ ਪਾਉਂਦੇ ਆ, ਤੇ ਹੋਰ ਜਿਵੇਂ ਕੋਈ ਜੰਤਰ ਵਗੈਰਾ ਜਾਂ ਇਦਾਂ?
ਹਾਂ ਹਾਂ, ਜੰਤਰ ਵੀਰੇ ਬੀਜਿਆ, ਹੁਣ ਹੋ ਜਾਊਗਾ ਬਸ ਦਸ ਵੀਹ ਦਿਨਾਂ ਨੂੰ ਜੰਤਰ ਹੋ ਜਾਊਗਾ।
ਤੇ
ਆਪਦੇ ਵਾਹਣ ਚ ਆਪਣੇ ਬੀਜਿਆ ਇੱਥੇ ਘਰ ਕੋਲ ਹੀ, ਤੇ ਦਸ ਵੀਹ ਦਿਨਾਂ ਨੂੰ ਜੰਤਰ ਹੋ ਜਾਊਗਾ।
ਹਾਂਜੀ, ਜੰਤਰ ਦੇ ਵਿੱਚ ਜਾਣੇ ਇਹਨਾਂ ਨੂੰ ਚਾਰਦੇ ਆ ਕਿ ਜਾਂ ਵੱਢ ਕੇ ਪਾਉਂਦੇ ਹੋ?
ਨਹੀਂ, ਵਿੱਚ ਹੀ ਛੱਡ ਦਿੰਦੇ ਆ ਵੀਰੇ।
ਵਿੱਚ ਛੱਡ ਦਿੰਦੇ ਆ।
ਹਾਂ, ਵੱਢ ਕੇ ਵੀ ਪਾਉਂਦੇ ਆ ਵਿੱਚ ਬੰਦੇ ਹੈਗੇ ਆ, ਉਹ ਕੱਪੜੇ ਕੁੱਪੜੇ ਬਾਹਲੇ ਖਰਾਬ ਹੁੰਦੇ ਆ ਬਾਈ, ਬਾਹਲਾ ਵੀ ਇਹ ਮੰਨ ਕੇ ਚਲੋ ਜੇ ਬੱਤ ਜੇ ਛੱਡਤਾ ਬਾਅਦ ਚ ਫੁੱਟੀ ਜਾਂਦਾ।
ਹਾਂ, ਕਈ ਬੰਦੇ। ਹਾਂਜੀ।
ਆਪੇ ਫੁੱਟੀ ਜਾਂਦਾ।
ਤੇ ਕਈ ਬਾਈ ਕਹਿੰਦੇ ਆ ਵੀ ਇਹਨਾਂ ਨੂੰ ਚਾਰ ਚਾਰਨੀਆਂ ਜ਼ਰੂਰੀ ਆ, ਬਾਹਰ ਛੱਡਣੀਆਂ, ਉਹਨਾਂ ਬਾਰੇ ਕੀ ਵਿਚਾਰ ਆ ਤੁਹਾਡਾ?
ਹਾਂ, ਫੋੜ ਕਰੀ ਇਹ ਆਪਾਂ ਤਾਂ, ਮੈਂ ਤਾਂ ਵੀਰੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਠੀਕ ਆ, ਵਧੀਆ ਬੱਕਰੀਆਂ, ਕੋਈ ਲਿੱਸੀਆਂ ਨਹੀਂ, ਕੋਈ ਉਹ ਨਹੀਂ ਹਨਾ।
ਹਾਂਜੀ।
ਮੈਂ ਤਾਂ ਕੀ ਕਹਿਣਾ, ਕਦੇ ਸ਼ੌਂਕ ਨੂੰ ਕੱਢ ਲਾਂ, ਨਹੀਂ ਆਪਾਂ ਬਾਹਰ ਨਹੀਂ ਕੱਢੀਆਂ ਕਿਤੇ, ਘਰੇ ਹੀ ਹੁੰਦੀਆਂ ਆਪਣੀਆਂ।
ਤੇ ਹੋਰ ਦਾਣਾ ਵਗੈਰਾ ਕਿਹੜਾ ਪਾਉਂਦੇ ਹੋ?
ਦਾਣਾ ਵੀਰੇ ਮੱਕੀ ਛਿਲਕਾ।
ਛੋਲਿਆਂ ਦਾ ਛਿਲਕਾ ਤੇ ਮੱਕੀ ਬਸ ਦੋਨੇ ਹੀ,
ਮੱਕੀ, ਹਾਂ ਜੀ, ਦੋਨੇ ਹੀ, ਹਾਂ ਜੀ। ਕਣਕ ਨਹੀਂ ਕਿਤੇ ਪਾਈ ਆਪਾਂ, ਤੇ ਮੱਕੀ ਦੇ ਛਿਲਕਾ ਹੀ ਪਾਉਣੇ ਆ।
ਕਣਕ ਨਹੀਂ ਪਾਉਂਦੇ ਵਿੱਚ? ਕਣਕ ਵੀ ਕਹਿੰਦੇ ਚੌਕਰ ਜਾਂ।
ਹਾਂ ਪਾਉਂਦੇ ਆ ਵਿੱਚ ਬੱਕਰੀਆਂ ਕਣਕ, ਵਧੀਆ ਕਣਕ, ਕੋਈ ਮਾੜੀ ਨਹੀਂ, ਪਰ ਅਸੀਂ ਨਹੀਂ ਪਾਉਂਦੇ, ਸਾਨੂੰ ਥੋੜਾ ਜਿਹਾ ਵਹਿਮ ਆ, ਤੇਜ਼ਾਬ ਜਿਹਾ ਵੱਧ ਬਣਦਾ ਉਹਦੇ ਨਾਲ।
ਤੇ ਇਹਨਾਂ ਚੋਂ ਕੋਈ ਬਕਾਊ ਵੀ ਕੀਤੇ ਆ ਜਾਨਵਰ?
ਹਾਂ ਬਕਾਊ ਵੀਰੇ, ਜੇ ਕੋਈ ਸ਼ੌਂਕ ਆ ਜਾਂਦਾ ਉਸ ਹਿਸਾਬ ਨਾਲ, ਊਂ ਆਪਾਂ ਸੇਲ ਵੀ ਹੈਗੀਆਂ ਮੇਰੇ ਕੋਲ ਦੋ ਤਿੰਨ ਬੱਕਰੀਆਂ।
ਤੇ ਇੱਕ ਆਪਣਾ ਇੱਧਰ ਮਾੜਾ ਜਿਹਾ ਨੌਲੇਜ ਦਾ ਬਰੀਡਰ ਆ ਜਿਹੜਾ ਆਪਣਾ, ਜੇ ਕੋਈ ਆਪਣੇ ਤੋਂ ਕ੍ਰਾਸ ਕਰਾਉਣਾ ਚਾਹਵੇ ਤਾਂ ਛੱਡ ਦਿੰਦੇ ਹੋ?
ਹਾਂਜੀ ਹਾਂ ਵੀਰੇ, ਇੱਕ ਬੱਕਰੀ ਵਾਲ ਤਾਂ ਕੋਈ ਫੀਸ ਨਹੀਂ।
ਕੋਈ ਫੀਸ ਨਹੀਂ।
ਹਾਂ ਇੱਕ ਬੱਕਰੀ ਆਪਾਂ ਫ੍ਰੀ।
ਤੇ ਜੇ ਵੱਧਦਾ ਤਾਂ?
ਵੀ ਪੰਜ ਚਾਰ ਬੱਕਰੀਆਂ ਫਿਰ ਤਾਂ ਵੀਰੇ ਤੁਹਾਨੂੰ ਪਤਾ ਹੀ ਆ ਫਿਰ ਨਾ, ਦਾਣੇ ਪਾਉਣੇ ਆ, ਸਾਂਭਣੇ ਸਾਂਭਣੇ ਬਹੁਤ ਔਖੇ ਆ ਇਹ।
ਹਾਂਜੀ ਹਾਂਜੀ ਹਾਂਜੀ,
ਹੂੰ ਇੱਕ ਬੱਚਾ ਮੇਰਾ ਹੋਰ ਆ, ਉਹ ਮੁੰਡਾ ਯਾਰ ਮਿੱਤਰ ਆਪਣਾ, ਤੇ ਇਹ ਹੁਣ ਪੰਜ ਚਾਰ ਲਵਾਉਣੀਆਂ ਕਿਸੇ ਨੇ, ਘਰੇ ਵੀ ਲਿਜਾ ਸਕਦਾ, ਕੋਈ ਗੱਲ ਨਹੀਂ।
ਠੀਕ ਹੈ। ਬਾਕੀ ਬਈ ਆਹ ਤੁਸੀਂ ਕੱਦ ਕਾਠ ਦੇਖ ਲਓ ਬੱਚੇ ਦਾ, ਹਾਂ ਨੱਕ ਨਕੌੜਾ ਕੰਨ ਦੇਖ ਲਓ।
ਬਿੱਲੂ,
ਕੀ ਨਾਂ ਕੀ ਰੱਖਿਆ ਇਹਦਾ?
ਇਹਦਾ ਬਿੱਲੂ ਆ ਜੀ।
ਹਾਂ ਤੇ ਬਾਕੀ ਹਾਂ ਬਾਕੀ ਬਾਈ ਨੇ ਦੱਸ ਹੀ ਦਿੱਤਾ ਵੀ ਕੋਈ ਚਿੱਟੀ ਅੱਖ ਦਾ ਵਾਲੇ ਕੰਨ ਦਾ ਨਹੀਂ।
ਕੰਨਾਂ ਕੁੰਨਾਂ ਦਾ ਬਹੁਤ ਸੋਹਣਾ। ਨਹੀਂ ਨਹੀਂ, ਅੱਖ ਤਾਂ ਜੀ ਖੱਟੀ ਚਿੱਟੀ ਦਾ ਕੋਈ ਮੈਟਰ ਹੀ ਨਹੀਂ।
ਤੇ ਹੁਣ ਤੁਹਾਡਾ
ਖੱਟੀ ਖੱਟੀ ਅੱਖ ਵਾਲੀ ਦੁੱਧ ਵੱਧ ਦਿੰਦੀ ਹੈ, ਚਿੱਟੀ ਵਾਲੀ ਘੱਟ ਦਿੰਦੀ ਹੈ ਸਮਾਂ ਦੀ। ਮੈਂ ਤੇ
ਹਾਂ ਦੁੱਧ ਦੀ ਗੱਲ ਮੈਂ ਕਰਨ ਲੱਗਿਆ ਸੀਗਾ ਵੀ ਤਕਰੀਬਨ ਜਿਹੜੀ ਵੱਧ ਤੋਂ ਵੱਧ ਦੁੱਧ ਤੁਹਾਡੇ ਕੋਲ ਕਿਹੜੀ ਬੱਕਰੀ ਦਿੰਦੀ, ਕਿੰਨਾ ਦੁੱਧ ਦਿੰਦੀ ਹੈ?
ਦੁੱਧ ਵੀਰੇ ਇੱਕ ਬੱਕਰੀ ਤਾਂ ਮੈਂ ਸੇਲ ਕਰਤੀ ਪਿੱਛੇ ਜੇ, ਨੂਪਗੜ੍ਹ ਤੋਂ ਮੁੰਡਾ ਲੈ ਗਿਆ ਸੀਗਾ, ਉਸ ਲੈ ਗਿਆ ਛੇ ਲੀਟਰ ਦੁੱਧ।
ਹਾਂਜੀ,
ਉਹ ਉਹ ਬੱਕਰੀ ਉਹ ਮੁੰਡਾ ਲੈ ਗਿਆ ਸੀ ਬਾਈ। ਬਾਕੀ ਵੀਰੇ ਤਿੰਨ ਚਾਰ ਕਿਲੋ ਦਾ ਆਮ ਹੀ ਆ ਸਾਰੀਆਂ ਥੱਲੇ, ਤੇ ਸਾਢੇ ਕੁ ਪੰਜ ਕਿਲੋ ਬੱਕਰੀ ਇੱਕ ਤਾਂ ਮੇਰੀ ਆਹ ਖੜੀ ਆ ਡੱਬੋ ਬੱਕਰੀ, ਇਹ ਦੇ ਦਿੰਦੀ ਆ।
ਤਿੰਨ ਤੋਂ ਚਾਰ ਚਾਰ।
ਇਹ ਆਪਣੇ ਫੂਲੇ ਵਾਲੇ ਦੀ ਚੈਂਪੀਅਨ ਆ, ਹੁਣ ਤਾਂ ਤੋਕੜ ਹੋ ਗਈ ਬੱਕਰੀ ਇਹ।
ਇਹ ਕਿਹੜਾ ਮੇਲ ਕਿਹੜੇ ਕਿਹੜੇ ਸੰਨ 'ਚ ਸੀ?
ਹੈ ਇਹ ਫੂਲੇ ਫੂਲੇ ਵਾਲੇ ਮੇਲੇ ਦੀ ਆਈ, ਉੱਥੇ ਚੈਂ ਚੈਂਪੀਅਨ ਆਈ ਸੀ ਇਹ।
ਕਿਹੜੇ? ਹਾਂ ਫੁੱਲੇ ਵਾਲੇ ਮੇਲੇ ਦੀ। ਬਾਕੀ ਬਾਈ ਜੀ ਥਣ ਥਨੌੜ ਤੋਂ ਹੀ ਪਤਾ ਲੱਗ ਜਾਂਦਾ ਜਾਨਵਰ ਦਾ, ਜਾਂ ਮੱਝ ਗਾਂ ਜਾਂ ਕੋਈ ਬੱਕਰੀ ਆ।
ਹਾਂ ਹੁਣ ਤਾਂ ਤੋਕੜ ਹੋਈ ਵੀ ਆ, ਹੁਣ ਤਾਂ ਇਹਦਾ ਬੱਚਾ ਫਿਰਦਾ ਇੱਥੇ, ਉਹ ਬੱਚਾ ਇਹਦਾ ਵੱਡੀ ਹੋ ਤੋਕੜ ਹੋ ਗਈ, ਹੁਣ ਤਾਂ ਗੱਭ ਲੱਗੀ ਹੋ ਗਏ, ਮਹੀਨਾ ਕੁ ਹੋ ਗਿਆ ਇਹਨੂੰ।
ਇਹ ਵੀ ਉਹ ਬਾਈ ਦੇਵ ਵਾਲੇ ਦੀ ਬਰੀਡ ਚੋਂ ਹੀ ਆ।
ਨਹੀਂ ਇਹ ਵੀਰੇ ਹੋਰ ਲਈ ਸੀ ਕਿਤੋਂ ਆਪਾਂ ਬੱਕਰੀ, ਬੱਕਰਾ ਉਹਨਾਂ ਵਾਲਾ ਬਾਬੂ ਕੇ ਵਾਲੀਆਂ ਬੱਕਰੀਆਂ ਮੇਰੇ ਕੋਲ ਹੈਗੀਆਂ ਦੋ ਤਿੰਨ ਕੁ, ਬਾਠਾਂ ਵਾਲੇ ਬਾਬੂ ਵਾਲੀਆਂ।
ਠੀਕ ਹੈ ਜੀ,
ਹਾਂ ਉਹਨਾਂ ਵਾਲਾ ਅਸਲਾ ਹੈਗਾ ਸਾਡੇ ਕੋਲ।
ਚਲੋ ਬਸ ਬਾਕੀ ਗੱਲਾਂ ਫਿਰ ਕੱਲ੍ਹ ਨੂੰ ਫੇਰ ਬਾਈ ਦੀ ਵੀਡੀਓ ਪਾਉਣੀ ਆ ਇੱਕ।
ਉਹ ਬਾਕੀ ਸਿਰੇ ਪਾਲੀ ਜਾਂ ਪਾਲੀਆਂ ਨੂੰ ਤਾਂ ਪਤਾ ਹੀ ਇੱਕ ਤਾਂ ਆਹ ਬਾਬੂ ਵਾਲੀਆਂ ਬੱਕਰੀਆਂ ਚੋਂ ਆ ਜੀ,
ਹਾਂਜੀ
ਜਿਹੜੇ ਪਾਲੀ ਆ ਨਾ ਪੁਰਾਣੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਵੀ ਹਾਂ ਉਹਨਾਂ ਵਾਲੀ ਬਰੀਡ ਆ ਉਹਦੇ ਵਾਲੀ। ਇੱਕ ਆਹ ਬੱਕਰੀ ਆ ਜੀ, ਇਹ ਬਾਬੂ ਕਾਲੀਆਂ ਚੋਂ ਪੁਰਾਣੀਆਂ ਜੀ।
ਠੀਕ। ਇੱਕ ਬਾਈ ਜੀ ਬੇਨਤੀ ਆ ਵੀ ਵੀਡੀਓ ਨਾ ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ ਤਾਂ ਕਿ ਆਪਾਂ ਨੂੰ ਇੰਟਰਵਿਊ ਦੇਣ ਵਾਲੇ ਬੰਦੇ ਦੀ ਇੰਟਰਵਿਊ ਤੋਂ ਪਤਾ ਲੱਗ ਜੇ ਵੀ ਕਿਹੜਾ ਦਾਣਾ ਪਾਉਂਦੇ ਆ, ਕੀ ਪਾਉਂਦੇ ਆ ਆਪਾਂ, ਫਿਰ ਆਪਾਂ ਨੂੰ ਨੌਲੇਜ।
ਵਿੱਚ ਬੰਦੇ ਵੀ ਕਹਿੰਦੇ ਵੀਰੇ ਬਚਦਾ ਨਹੀਂ ਹਨਾ, ਬਚਦਾ ਵੀਰੇ ਇਹਨਾਂ ਦੇ ਵਿੱਚ ਕਿਹਦਾ ਕੀ ਬਚਤ ਹੁੰਦੀ ਆ ਇੱਕ ਵੀ ਮੰਨ ਕੇ ਚਲੋ ਆਪਣੇ ਕੋਲੇ ਵੀਹ ਬੱਕਰੀਆਂ ਹਨਾ, ਵੀਹ ਬੱਕਰੀਆਂ ਦੇ ਪੰਦਰਾਂ ਬੱਕਰੀਆਂ ਦੇ ਬੱਚੇ ਵੇਚ ਕੇ ਪੰਜਾਂ ਬੱਕਰੀਆਂ ਦੇ ਬੱਚੇ ਆ ਜਿਹੜੇ ਉਹ ਬਚਦੇ ਆ, ਉਹੀ ਬਚਦਾ।
ਹਾਂ ਵਿੱਚ ਹਾਂਜੀ
ਐ ਨਹੀਂ ਵੀ ਆਪਾਂ ਕਹਾਂਗੇ ਵੀ ਯਾਰ ਇੱਕ ਸੂਏ ਦੇ ਵਿੱਚ ਆਪਾਂ ਬਾਣ ਗਹਿਣੇ ਲੈ ਲਾਂਗੇ ਨਾ, ਉਹ ਨਹੀਂ ਹੁੰਦਾਗਾ ਵੀ ਇਹਦੇ ਵਿੱਚੋਂ ਬਚਦੇ ਆ ਬੱਚੇ ਬਚਦੇ ਆ।
ਹਾਂ ਹਾਂ।
ਹੁਣ ਮੰਨ ਕੇ ਚਲੋ ਪਿਛਲੇ ਸਾਲ ਮੇਰੇ ਕੋਲ ਚਾਰ ਪੱਠਾਂ ਬਚ ਗਈਆਂ ਸੀ, ਐਤਕੀ ਮੈਨੂੰ ਤਿੰਨ ਬਚ ਗਈਆਂ।
ਹਾਂਜੀ
ਇਹ ਚੀਜ਼ਾਂ ਉਹ ਬੱਕਰੀਆਂ ਬਣ ਗਈਆਂ, ਜਦੋਂ ਉਹ ਤਿਆਰ ਹੋ ਗਈਆਂ ਉਹ ਬੱਕਰੀਆਂ ਦੇ ਰੁਪਈਏ ਮੰਨ ਕੇ ਚਲੋ ਵੀ ਅੱਜ ਬੱਕਰੀ ਉਹ ਲੱਖ ਰੁਪਏ ਦੀ ਵਿਕਦੀ ਆ ਪੱਠ, ਉਹ ਬਚਦਾ।
ਹਾਂਜੀ ਠੀਕ ਆ।
ਹਾਂ, ਵਿੱਚ ਬੰਦੇ ਕਹਿੰਦੇ ਬਾਈ ਯਾਰ ਐਂ ਬਾਹਲੀ ਉਹ ਆ ਨਾ ਵੀ ਨਹੀਂ ਐ ਨਹੀਂ, ਆਪਾਂ ਕਹਦੇ ਵੀ ਜੇ ਵੀਹ ਦੇ ਵੀਹ ਮੇਮਣੇ ਬਈ ਖਰਚਾ ਵੀ ਹੈ, ਜੇ ਪਾਵਾਂਗੇ ਇਹਨਾਂ ਨੂੰ ਫੇਰ ਹੀ ਬੱਚੇ ਵਧੀਆ ਦੇਣਗੀਆਂ ਇਹ।
ਹਾਂਜੀ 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 ਹੁਣ ਆਪਾਂ ਪਾਵਾਂਗੇ ਨਾ, ਬਾਈ ਬਾਈ ਦੀ ਗੱਲ ਸਹੀ ਆ।
ਹੂੰ
ਹੁਣ ਇਹਨੇ ਬਾਈ ਕੋਠੀਆਂ ਵਿੱਚ ਕਹਿੰਦੇ ਆ, ਕੋਠੀਆਂ ਪਾ ਲਈਆਂ, ਪੈ ਵੀ ਜਾਂਦੀਆਂ ਹੁਣ ਜਿਵੇਂ ਬਾਈ ਕਹਿੰਦਾ ਵੀ ਵੱਧ ਜਾਨਵਰ ਆ, ਪੁਰਾਣੇ ਬੰਦੇ ਆ।
ਹਾਂ ਹਾਂ, ਪੁਰਾਣੇ ਜਿਹੜੇ ਪੁਰਾਣੇ ਪਾਲੀ ਆ, ਮੰਨ ਕੇ ਚਲੋ ਜਿਹਦੇ ਕੋਲ ਸੱਠ ਸੱਤਰ ਬੱਕਰੀਆਂ, ਠੀਕ ਆ, ਉਹਨਾਂ ਨੂੰ ਵੱਧ ਬਚਤ ਆ।
ਹਾਂਜੀ।
ਬਾਕੀ ਜਿਹੜੇ ਪਾਲੀ ਆ ਨਾ, ਉਹ ਬਾਹਰ ਅੰਦਰ ਜਿਹੜੇ ਜਾਂਦੇ ਆ ਉਹਨਾਂ ਨੂੰ ਵੱਧ ਆ, ਉਹਨਾਂ ਨੂੰ ਕਿਉਂਕਿ ਉਹਨਾਂ ਨੇ ਨੀਰਾ ਪੱਠਾ ਘੱਟ ਪਾਉਣਾ ਹੁੰਦਾ, ਦਾਣਾ ਫੱਕਾ ਘੱਟ ਖਾਂਦੇ। ਹੁਣ ਅੱਜ ਕੱਲ੍ਹ ਬੱਕਰੀਆਂ ਹੁਣ ਦਾਣੇ ਦੇ ਬਾਹਰ ਜਾਂਦੀਆਂ, ਬੱਲੀਆਂ ਬੁੱਲੀਆਂ ਖਾਂਦੀਆਂ ਨਾ ਪਾਲੀਆਂ ਦੀਆਂ, ਉਹ ਜੀ ਜ਼ੋਰ ਆ ਫਾਰਮ ਵਾਲਾ ਬੰਦਾ
ਆਹ ਬਰੀਡ ਬਰੀਡਰ ਆਪਣੇ ਇਸੇ ਬੱਚੇ ਦਾ ਆਪਣੇ।
ਇਸੇ ਦਾ ਜੀ। ਹਾਂ, ਇਹ ਡੱਬੋ ਬੱਕਰੀ ਦਾ ਬੱਚਾ ਤੇ
ਹਾਂ, ਬਾਕੀ ਆਪਾਂ ਐਂਡ ਤੇ ਗੱਲ ਕਰਦੇ ਆ ਬਾਈ ਜੀ ਵੀ ਜਿਵੇਂ ਹੁਣ ਕਹਿੰਦੇ ਆ ਵੀ ਮੱਝ ਗਾਂ ਜਿੰਨਾ ਖਾਂਦੀਆਂ ਇਹ, ਤੇ ਖਾਣਾ ਤਾਂ ਵੀਰੇ ਹੁੰਦਾ ਹੀ ਆ।
ਖਾ ਦਾ ਫਿਰ ਖਾਣਾ ਤਾਂ ਹੈਗਾ ਹੀ।
ਹੁਣ ਜੇ ਆਪਾਂ ਵੀ ਖਾਵਾਂਗੇ ਤਾਂ ਹੀ ਕੰਮ ਕਰਾਂਗੇ।
ਹੁਣ ਤੁਸੀਂ ਆਹ ਮੰਨ ਲਓ ਛੇ ਦੰਦ ਪੱਠ ਹੈਗੀ, ਲੂਣ ਸੂਈ ਆ, ਤੜਕੇ ਚੰਗਾਏ ਪਏ ਬੱਚੇ ਨੂੰ,
ਹਾਂਜੀ। ਹਾਂ, ਖਾਂਦੀਆਂ ਜ਼ਰੂਰ ਆ, ਪਰ ਜੇ ਪਾਵਾਂਗੇ ਤਾਂ ਹੀ ਆਪਾਂ ਨੂੰ ਇਹਦੀ ਬਚਤ ਹੋਣੀ ਆ।
ਠੀਕ ਹੈ, ਤਿੰਨ ਤਿੰਨ ਕਿਲੋ ਵਾਂਗੂ ਦੁੱਧ ਆ ਥੱਲੇ। ਹੂੰ
ਤੇ ਇੰਨੀ ਕਾ ਥੋੜੀ ਜਿਹੀ ਵੀਡੀਓ ਜ਼ਿਆਦਾ ਲੰਬੀ ਹੁੰਦੀ ਆ, ਕੱਲ ਨੂੰ ਬਾਈ ਦੀ ਫੇਰ ਵੀਡੀਓ ਪਾਵਾਂਗੇ। ਓਕੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।